जिला मुजफ्फरनगर उत्तर प्रदेश से आए हैं हमें जब यह मालूम हुआ की पंजाब में बहुत बड़ी आपता आई है तो आपता आने के बाद भी हम लोगों को दुख हुआ हमने सोचा की अपना भाईचारा बढ़ाने के लिए सिख समाज हमेशा आगे रहता है अगर कहीं भी कोई आपदा आती है कोई परेशानी आती है कोई मुसीबत आती है तो हमारे पंजाबी भाई सबसे पहले बढ़ चढ़ के हिस्सा लेते हैं तो हम कायम करने के लिए बढ़ाने के लिए तो आप यहां सामग्री लेके आए हैं तो दुख की घड़ी है और पंजाब देख रहे पंजाब के पानिया का जरा कहर आने लोग घाटा तसल तबाह करती है। ਪਰ ਮੈਂ ਅੱਜ ਮੁਸਲਮ ਭਾਈਚਾਰੇ ਦਾ ਧੰਨਵਾਦ ਕਰਦਾ ਕਿ ਜ਼ਿਲ੍ਹਾ ਮੁਜ਼ੱਫਰਨਗਰ ਤੋਂ ਤਾਵਲੀ گاؤں ਤੋਂ ਸਰਪੰਚ ਸਾਹਿਬ ਅੱਜ ਸਾਡੇ ਸਰਪੰਚ ਸਾਹਿਬ ਇਹ ਸਾਡੇ ਕੋਲ ਸਾਰੀ ਸਮੁੱਚੀ ਟੀਮ ਜਿਹੜੀ ਆ ਕਿ ਇੱਥੇ ਪਹੁੰਚੀ ਆ ਔਰ ਇਹ ਟੀਮ ਜਿਹੜੀ ਆ ਅੱਜ ਸਾਡੇ ਕੋਲ ਦੋ ਟਰਾਲੀਆਂ ਰਾਸ਼ਨ ਦੀਆਂ ਜਿੰਦੇ ਵਿੱਚ ਹਰੇਕ ਚੀਜ਼ ਚਾਦਰ ਤੱਕ ਕੀ ਹਰੇਕ ਸਮਾਨ ਜਿਹੜੀ ਘਰ ਦੀ ਜਿਹੜੀ ਚੀਜ਼ ਆ ਕੋਈ ਇਹਨਾਂ ਦੇ ਕੋਲ ਔਰ ਇਹ ਸਮਾਨ ਜਿਹੜਾ ਅਸੀਂ ਉਹਨਾਂ ਲੋਕਾਂ ਤੱਕ ਪਹੁੰਚਾ ਰਹੇ ਹਾਂ ਅੱਜ ਅਸੀਂ ਫਿਰੋਜ਼ਪੁਰ ਸ਼ਹਿਰੀ ਦੇ ਵਿੱਚ ਨਿਹਾਲਾ ਰਵੇਲਾ ਦੇ ਵਿੱਚ ਜਿੱਥੇ ਕਿ 6 ਪਿੰਡ ਜਿਹੜੇ ਪਾਣੀ ਦੇ ਨਾਲ ਹੜ੍ਹ ਪ੍ਰਭਾਵਿਤ ਨੇ ਉੱਥੇ ਬਲੀ ਸਿੰਘ ਪ੍ਰਧਾਨ ਜੋ ਹੈ ਸਾਡਾ ਯੂਥ ਆ ਉਹਨਾਂ ਦੇ ਕੋਲ ਭੇਜ ਰਹੇ ਹਾਂ ਔਰ ਤਾਂ ਕਿ ਉਹਨਾਂ ਲੋਕਾਂ ਤੱਕ ਰਾਸ਼ਨ ਪਹੁੰਚ ਚੁੱਕੇ ਜਿਹੜਾ ਆਪਦੇ ਘਰਾਂ 'ਚ ਪਾਣੀ 'ਚ ਬੈਠੇ ਆ ਤਾਂ ਦੇ ਸਕਦੇ ਹੋ ਕਿ ਮੁਸਲਮਾਨ ਭਾਈਚਾਰੇ ਨੇ ਵੀ ਜਿਹੜਾ ਅੱਦਲ ਖੋਲ ਕੇ ਆ जिला दिखा दिखा तो मुजफ्फरनगर उत्तर प्रदेश से आए हैं हमें जब ये मालूम हुआ कि पंजाब में बहुत बड़ी आपता आई है तो आपता आने के बाद में हम लोगों को दुख हुआ हमने सोचा कि अपने भाईचारा बढ़ाने के लिए सिख समाज हमेशा आगे रहता है अगर कहीं भी कोई आपदा आती है कोई परेशानी आती, आती है तो हमारे भाई सबसे पहले बढ़ चढ़ के हिस्सा लेते हैं तो भी करने के लिए, बढ़ाने के लिए तो आप यहाँ सामग्री लेके आए है दुख की घड़ी है और पंजाब अख रहे हैं कि पानिया का जरा कहर जिन्हें लोग घाटा फसल तबाह करती ਪਰ ਮੈਂ ਅੱਜ ਮੁਸਲਮ ਭਾਈਚਾਰੇ ਦਾ ਧੰਨਵਾਦ ਕਰਦਾ ਕਿ ਜ਼ਿਲ੍ਹਾ ਮੁਜ਼ੱਫਰਨਗਰ ਤੋਂ ਤਾਵਲੀ گاؤں ਤੋਂ ਅੱਜ ਸਾਡੇ ਸਰਪੰਚ ਸਾਹਿਬ ਇਹ ਸਾਡੇ ਕੋਲ ਸਾਰੀ ਸਮੁੱਚੀ ਟੀਮ ਜਿਹੜੀ ਆ ਕਿ ਇੱਥੇ ਪਹੁੰਚੀ ਆ ਔਰ ਇਹ ਟੀਮ ਜਿਹੜੀ ਆ ਅੱਜ ਸਾਡੇ ਕੋਲ ਦੋ ਟਰਾਲੀਆਂ ਰਾਸ਼ਨ ਦੀਆਂ ਜਿੰਦੇ ਵਿੱਚ ਹਰ ਇੱਕ ਚੀਜ਼ ਚਾਦਰ ਤੱਕ ਕੀ ਹਰ ਇੱਕ ਸਮਾਨ ਜਿਹੜੀ ਘਰ ਦੀ ਜਿਹੜੀ ਚੀਜ਼ ਆ ਕੋਈ ਇਹਨਾਂ ਦੇ ਕੋਲ ਔਰ ਇਹ ਸਮਾਨ ਜਿਹੜਾ ਅਸੀਂ ਉਹਨਾਂ ਲੋਕਾਂ ਤੱਕ ਪਹੁੰਚਾ ਰਹੇ ਹਾਂ ਅੱਜ ਅਸੀਂ ਫਿਰੋਜ਼ਪੁਰ ਸ਼ਹਿਰੀ ਦੇ ਵਿੱਚ ਨਿਹਾਲਾ ਰਵੇਲਾ ਦੇ ਵਿੱਚ ਜਿੱਥੇ ਕਿ 6 ਪਿੰਡ ਜਿਹੜੇ ਪਾਣੀ ਦੇ ਨਾਲ ਹੜ੍ਹ ਪ੍ਰਭਾਵਿਤ ਨੇ ਉੱਥੇ ਬਲੀ ਸਿੰਘ ਪ੍ਰਧਾਨ ਜੋ ਹੈ ਸਾਡਾ ਯੂਥ ਆ ਉਹਨਾਂ ਦੇ ਕੋਲ ਭੇਜ ਰਹੇ ਹਾਂ ਔਰ ਤਾਂ ਕਿ ਉਹਨਾਂ ਲੋਕਾਂ ਤੱਕ ਰਾਸ਼ਨ ਪਹੁੰਚ ਚੁੱਕੇ ਜਿਹੜਾ ਆਪਦੇ ਘਰਾਂ 'ਚ ਪਾਣੀ 'ਚ ਬੈਠੇ ਆ ਤਾਂ ਦੇ ਸਕਦੇ ਹੋ ਕਿ ਮੁਸਲਮਾਨ ਭਾਈਚਾਰੇ ਨੇ ਵੀ ਜਿਹੜਾ ਦਲ ਖੋਲ ਕੇ ਆ जिला तो मुजफ्फरनगर उत्तर प्रदेश से आए हैं हमें जब ये मालूम हुआ कि पंजाब में बहुत बड़ी आपता आई है तो आपता आने के बाद भी हम लोगों को दुख हुआ हमने सोचा कि अपना भाईचारा बढ़ाने के लिए सिख समाज हमेशा आगे रहता है अगर कहीं भी कोई आपदा आती है कोई परेशानी आती है कोई मुसीबत आती है तो हमारे पंजाबी भाई सबसे पहले बढ़ चढ़ के हिस्सा लेते हैं तो हमने भी भाईचारा करने के लिए बढ़ाने के लिए तो आप यहाँ सामग्री लेके आए हैं तो दुख की घड़ी है और पंजाब अख रहे हैं कि पानिया का जरा कहर जिन्हें लोग घाटा तसल तबाह करती ਪਰ ਮੈਂ ਅੱਜ ਮੁਸਲਮ ਭਾਈਚਾਰੇ ਦਾ ਧੰਨਵਾਦ ਕਰਦਾ ਕਿ ਜ਼ਿਲ੍ਹਾ ਮੁਜ਼ੱਫਰਨਗਰ ਤੋਂ ਤਾਵਲੀ گاؤں ਤੋਂ ਅੱਜ ਸਾਡੇ ਸਰਪੰਚ ਸਾਹਿਬ ਇਹ ਸਾਡੇ ਕੋਲ ਸਾਰੀ ਸਮੁੱਚੀ ਟੀਮ ਜਿਹੜੀ ਆ ਕਿ ਇੱਥੇ ਪਹੁੰਚੀ ਆ ਔਰ ਇਹ ਟੀਮ ਜਿਹੜੀ ਆ ਅੱਜ ਸਾਡੇ ਕੋਲ ਦੋ ਟਰਾਲੀਆਂ ਰਾਸ਼ਨ ਦੀਆਂ ਜਿੰਦੇ ਵਿੱਚ ਹਰੇਕ ਚੀਜ਼ ਚਾਦਰ ਤੱਕ ਕੀ ਹਰੇਕ ਸਮਾਨ ਜਿਹੜੀ ਘਰ ਦੀ ਜਿਹੜੀ ਚੀਜ਼ ਆ ਕੋਈ ਇਹਨਾਂ ਦੇ ਕੋਲ ਆ ਔਰ ਇਹ ਸਮਾਨ ਜਿਹੜਾ ਅਸੀਂ ਉਹਨਾਂ ਲੋਕਾਂ ਤੱਕ ਪਹੁੰਚਾ ਰਹੇ ਹਾਂ ਅੱਜ ਅਸੀਂ ਫਿਰੋਜ਼ਪੁਰ ਸ਼ਹਿਰੀ ਦੇ ਵਿੱਚ ਨਿਹਾਲਾ ਰਵੇਲਾ ਦੇ ਵਿੱਚ ਜਿੱਥੇ ਕਿ ਛੇ ਪਿੰਡ ਜਿਹੜੇ ਪਾਣੀ ਦੇ ਨਾਲ ਹੜ੍ਹ ਪ੍ਰਭਾਵਿਤ ਨੇ ਉੱਥੇ ਬਲੀ ਸਿੰਘ ਪ੍ਰਧਾਨ ਜੋ ਹੈ ਸਾਡਾ ਯੂਥ ਦਾ ਉਹਨਦੇ ਕੋਲ ਭੇਜ ਰਹੇ ਹਾਂ ਔਰ ਤਾਂ ਕਿ ਉਹਨਾਂ ਲੋਕਾਂ ਤੱਕ ਰਾਸ਼ਨ ਪਹੁੰਚ ਚੁੱਕੇ ਜਿਹੜਾ ਆਪਦੇ ਘਰਾਂ 'ਚ ਪਾਣੀ 'ਚ ਬੈਠੇ ਆ ਤਾਂ ਦੇ ਸਕਦੇ ਹੋ ਕਿ ਮੁਸਲਮਾਨ ਭਾਈਚਾਰੇ ਨੇ ਵੀ ਜਿਹੜਾ ਅੱਦਲ ਖੋਲ੍ਹ ਕੇ ਆ जिला तो तो मुजफ्फरनगर उत्तर प्रदेश से आए हैं हमें जब ये मालूम हुआ कि पंजाब में बहुत बड़ी हफ्ता आई है तो आपता आने के बाद में हम लोगों को दुख हुआ हमने सोचा कि अपने भाईचारा बढ़ाने के लिए सिख समाज हमेशा आगे रहता है अगर कहीं भी कोई आपदा आती है कोई परेशानी आती है कोई मुसीबत आती है तो हमारे पंजाबी भाई सबसे पहले बढ़ चढ़ के हिस्सा लेते हैं तो हम भाईचारा कायम करने के लिए, बढ़ाने के लिए तो आप यहाँ सामग्री के लेके आए हैं तो दुख की घड़ी है और पंजाब देख रहे पंजाब के पानिया का जरा कहर आका फसल तबाह करती ਪਰ ਮੈਂ ਇਸ ਮੁਸਲਮਾਨ ਭਾਈਚਾਰੇ ਦਾ ਧੰਨਵਾਦ ਕਰਦਾ ਕਿ ਜਿਲ੍ਹਾ ਮੁਜ਼ੱਫਰਨਗਰ ਤੋਂ ਤਾਵਲੀ گاؤں ਤੋਂ ਅੱਜ ਸਾਡੇ ਸਰਪੰਚ ਸਾਹਿਬ ਇਹ ਸਾਡੇ ਕੋਲ ਸਾਰੀ ਸਮੁੱਚੀ ਟੀਮ ਜਿਹੜੀ ਆ ਇਹ ਇੱਥੇ ਪਹੁੰਚੀ ਆ ਔਰ ਇਹ ਟੀਮ ਜਿਹੜੀ ਆ ਅੱਜ ਸਾਡੇ ਕੋਲ ਦੋ ਟਰਾਲੀਆਂ ਰਾਸ਼ਨ ਦੀਆਂ ਜਿੰਦੇ ਵਿੱਚ ਹਰ ਇੱਕ ਚੀਜ਼ ਚਾਦਰ ਤੱਕ ਕੀ ਹਰ ਇੱਕ ਸਮਾਨ ਜਿਹੜੀ ਘਰ ਦੀ ਜਿਹੜੀ ਚੀਜ਼ ਆ ਕੋਈ ਇਹਨਾਂ ਦੇ ਕੋਲ ਔਰ ਇਹ ਸਮਾਨ ਜਿਹੜਾ ਅਸੀਂ ਉਹਨਾਂ ਲੋਕਾਂ ਤੱਕ ਪਹੁੰਚਾ ਰਹੇ ਹਾਂ ਅੱਜ ਅਸੀਂ ਫਿਰੋਜ਼ਪੁਰ ਸ਼ਹਿਰੀ ਦੇ ਵਿੱਚ ਨਿਹਾਲਾ ਰਵੇਲਾ ਦੇ ਵਿੱਚ ਜਿੱਥੇ ਕਿ 6 ਪਿੰਡ ਜਿਹੜੇ ਪਾਣੀ ਦੇ ਨਾਲ ਹੜ੍ਹ ਪ੍ਰਭਾਵਿਤ ਨੇ ਉੱਥੇ ਬਲੀ ਸਿੰਘ ਪ੍ਰਧਾਨ ਜੋ ਹੈ ਸਾਡਾ ਯੂਥ ਆ ਉਹਨਾਂ ਦੇ ਕੋਲ ਭੇਜ ਰਹੇ ਹਾਂ ਔਰ ਤਾਂ ਕਿ ਉਹਨਾਂ ਲੋਕਾਂ ਤੱਕ ਰਾਸ਼ਨ ਪਹੁੰਚ ਚੁੱਕੇ ਜਿਹੜਾ ਆਪਦੇ ਘਰਾਂ 'ਚ ਪਾਣੀ 'ਚ ਬੈਠੇ ਆ ਤਾਂ ਦੇਖ ਸਕਦੇ ਹੋ ਕਿ ਮੁਸਲਮਾਨ ਭਾਈਚਾਰੇ ਨੇ ਵੀ ਜਿਹੜਾ ਅਦਲ ਖੋਲ ਕੇ ਆ जिला तो मुजफ्फरनगर उत्तर प्रदेश से आए हैं हमें जब ये मालूम हुआ कि पंजाब में बहुत बड़ी आपदा आई है तो आपता आने के बाद भी हम लोगों को दुख हुआ हमने सोचा कि अपना भाईचारा बढ़ाने के लिए सिख समाज हमेशा आगे रहता है अगर कहीं भी कोई आपदा आती है कोई परेशानी आती, आती है तो हमारे भाई सबसे पहले बढ़ चढ़ के हिस्सा लेते हैं तो भी करने के लिए, बढ़ाने के लिए तो आप यहाँ सामग्री लेके आए है दुख की घड़ी है और पंजाब अख रहे हैं कि पानिया का जरा कहर जिन्हें लोग फसल तबाह करती ਪਰ ਮੈਂ ਅੱਜ ਮੁਸਲਮ ਭਾਈਚਾਰੇ ਦਾ ਧੰਨਵਾਦ ਕਰਦਾ ਕਿ ਜਿਲ੍ਹਾ ਮੁਜ਼ੱਫਰਨਗਰ ਤੋਂ ਤਾਵਲੀ گاؤں ਤੋਂ ਅੱਜ ਸਾਡੇ ਸਰਪੰਚ ਸਾਹਿਬ ਇਹ ਸਾਡੇ ਕੋਲ ਸਾਰੀ ਸਮੁੱਚੀ ਟੀਮ ਜਿਹੜੀ ਆ ਕਿ ਇੱਥੇ ਪਹੁੰਚੀ ਆ ਔਰ ਇਹ ਟੀਮ ਜਿਹੜੀ ਆ ਅੱਜ ਸਾਡੇ ਕੋਲ ਦੋ ਟਰਾਲੀਆਂ ਰਾਸ਼ਨ ਦੀਆਂ ਜਿੰਦੇ ਵਿੱਚ ਹਰ ਇੱਕ ਚੀਜ਼ ਚਾਦਰ ਤੱਕ ਕੀ ਹਰ ਇੱਕ ਸਮਾਨ ਜਿਹੜੀ ਘਰ ਦੀ ਜਿਹੜੀ ਚੀਜ਼ ਆ ਕੋਈ ਇਹਨਾਂ ਦੇ ਕੋਲ ਆ ਔਰ ਇਹ ਸਮਾਨ ਜਿਹੜਾ ਅਸੀਂ ਉਹਨਾਂ ਲੋਕਾਂ ਤੱਕ ਪਹੁੰਚਾ ਰਹੇ ਆ ਅੱਜ ਅਸੀਂ ਫਿਰੋਜ਼ਪੁਰ ਸ਼ਹਿਰੀ ਦੇ ਵਿੱਚ ਨਿਹਾਲਾ ਰਵੇਲਾ ਦੇ ਵਿੱਚ ਜਿੱਥੇ ਕਿ ਛੇ ਪਿੰਡ ਜਿਹੜੇ ਪਾਣੀ ਦੇ ਨਾਲ ਹੜ੍ਹ ਪ੍ਰਭਾਵਿਤ ਨੇ ਉੱਥੇ ਬਲੀ ਸਿੰਘ ਪ੍ਰਧਾਨ ਜੋ ਹੈ ਸਾਡਾ ਯੂਥ ਆ ਉਹਨਾਂ ਦੇ ਕੋਲ ਭੇਜ ਰਹੇ ਆ ਔਰ ਤਾਂ ਕਿ ਉਹਨਾਂ ਲੋਕਾਂ ਤੱਕ ਰਾਸ਼ਨ ਪਹੁੰਚ ਚੁੱਕੇ ਜਿਹੜਾ ਆਪਦੇ ਘਰਾਂ 'ਚ ਪਾਣੀ 'ਚ ਬੈਠੇ ਆ